ਪਿੰਡ ਫੱਗੂ, ਜ਼ਿਲ੍ਹਾ ਸਿਰਸਾ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਮੇਲਾ ਬੰਦ ਹੋਣ ਤੋਂ ਬਾਅਦ ਹੁਣ ਦੁਬਾਰਾ ਤੋਂ ਚਾਲੂ ਹੋ ਚੁੱਕਿਆ ਹੈ। ਐਤਵਾਰ ਨੂੰ ਹਰਿਆਣਾ, ਪੰਜਾਬ, ਰਾਜਸਥਾਨ, ਯੂਪੀ ਤੋਂ ਵਪਾਰੀ ਆਏ ਤੇ ਉਹਨਾਂ ਵੱਲੋਂ ਪਸ਼ੂਆਂ ਦੀ ਖਰੀਦਦਾਰੀ ਕੀਤੀ ਗਈ। ਐਸਜੀਪੀਸੀ ਮੈਂਬਰ ਭਾਈ ਕੁਲਦੀਪ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਸਮੇਂ ਤੋਂ ਫੱਗੂ ਮੰਡੀ ਬੰਦ ਪਈ ਹੋਈ ਸੀ। ਹੁਣ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਪਸ਼ੂ ਮੇਲਾ ਦੁਬਾਰਾ ਤੋਂ ਚਾਲੂ ਕੀਤਾ ਗਿਆ। ਪਸ਼ੂ ਮੇਲਾ ਚਾਲੂ ਕਰਨ ਸਮੇਂ ਬੀਡੀਪੀਓ ਵੱਡਾ ਗੁੜ ਰੋੜੀ, ਐਸਐਚਓ ਤੇ ਬਾੜਾਗੁੜਾ ਬਲਾਕ ਦੇ ਹੋਰ ਵੀ ਅਧਿਕਾਰੀ ਮੌਕੇ ਤੇ ਪਹੁੰਚੇ। ਬਲਾਕ ਸਮਿਤੀ ਚੇਅਰਮੈਨ ਪ੍ਰਤੀਨਿਧੀ ਗੁਰਮੇਲ ਸਿੰਘ ਗਿੱਲ ਝੋਰਟਰੋਈ, ਸਰਪੰਚ ਪ੍ਰਤੀਨਿਧੀ ਭਗਵੰਤ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਪਸ਼ੂ ਵੇਚਣ ਅਤੇ ਖਰੀਦਣ ਆਏ ਵਪਾਰੀਆਂ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇਸ ਪਸ਼ੂ ਮੇਲੇ ਵਿੱਚ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ। ਪਸ਼ੂਆਂ ਵਾਸਤੇ ਚਾਰੇ ਦਾ, ਪੀਣ ਵਾਲੇ ਪਾਣੀ ਦਾ ਤੇ ਨਾਲ ਦੀ ਨਾਲ ਜੋ ਕਿ ਛਾਂ ਦਾ ਸਹੀ ਪ੍ਰਬੰਧ ਕੀਤਾ ਹੋਇਆ ਹੈ ਅਤੇ ਜੋ ਵਪਾਰੀ ਪਸ਼ੂ ਲੈ ਕੇ ਆਏ, ਉਹਨਾਂ ਵਾਸਤੇ ਵੀ ਲੰਗਰ, ਚਾਹ ਪਾਣੀ ਦਾ ਉਚਿਤ ਪ੍ਰਬੰਧ ਕੀਤਾ ਗਿਆ। ਭਾਈ ਕੁਲਦੀਪ ਸਿੰਘ ਐਸਜੀਪੀਸੀ ਮੈਂਬਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਜੋ ਵੀ ਪਸ਼ੂ ਵਪਾਰੀ ਇੱਥੇ ਜੋ ਕਿ ਲੈ ਕੇ ਪਹੁੰਚੇ ਨੇ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਤੇ ਜਿੰਨੇ ਵੀ ਵਪਾਰੀ ਨੇ, ਉਹਨਾਂ ਦਾ ਖਾਸ ਪ੍ਰਬੰਧ ਤੇ ਖਾਸ ਧਿਆਨ ਉਹਨਾਂ ਵਾਸਤੇ ਇੱਥੇ ਕੀਤੇ ਹੋਏ ਨੇ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਕਈ ਸਾਲਾਂ ਬਾਅਦ ਪਿੰਡ ਫੱਗੂ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਅੱਠਵੀਂ ਵਿਖੇ ਬਲਾਕ ਤੇ ਪੰਚਾਇਤ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਪਸ਼ੂ ਮੇਲਾ ਸੀ, ਦੁਬਾਰੇ ਸ਼ੁਰੂ ਕੀਤਾ ਗਿਆ। ਤਾਂ ਇਹਦੇ ਵਿੱਚ ਅਸੀਂ ਸਵੇਰ ਤੋਂ ਵੇਖ ਰਹੇ ਹਾਂ, ਬਹੁਤ ਚੜ੍ਹਦੀ ਕਲਾ ਨਾਲ ਦੂਰ ਦੂਰ ਤੋਂ ਜਿਹੜੇ ਵਪਾਰੀ ਭਾਈ ਹੈ, ਉਹ ਵੀ ਆਏ ਹੈ। ਦੂਜੀ ਗੱਲ ਇਹ ਸੀ ਵੀ ਅੱਜ ਪਹਿਲਾ ਦਿਨ ਸੀ, ਪਹਿਲਾ ਪਹਿਲਾ ਐਤਵਾਰ ਸੀ ਤੇ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਦੁਵਿਧਾਵਾਂ ਸੀ ਜਿਹੜੀਆਂ ਅੱਜ ਦੂਰ ਹੋ ਗਈਆਂ। ਅੱਜ ਅਸੀਂ ਵੇਖਿਆ ਵੀ ਜਿਹੜਾ ਪਹਿਲਾ ਸੌਦਾ ਸਾਡੇ ਇੱਥੇ ਹੋਇਆ, ਉਹ ਪਹਿਲਾ ਗਾਹਕ ਜਿਹੜਾ ਸੀ ਉਹ ਯੂਪੀ ਦਾ ਇੱਕ ਵਪਾਰੀ ਮੁਰਾਦਾਬਾਦ ਤੋਂ ਆਇਆ ਤੇ ਉਹ ਇੱਥੇ 1 ਲੱਖ ਰੁਪਏ ਦੀ ਇੱਕ ਮੱਝ ਜਿਹੜੀ ਉਹ ਸੂਣ ਵਾਲੀ ਸੀ ਬੂਰੀ, ਉਹ ਲੈ ਕੇ ਗਿਆ। ਫਿਰ ਇੱਕ ਸੌਦਾ ਹੋਇਆ, ਉਸ ਤੋਂ ਬਾਅਦ ਇੱਕ ਹੁਣ ਫਿਰ ਸੌਦਾ ਹੋਇਆ, ਯਾਨੀ ਕਿ ਅੱਜ ਪਹਿਲੇ ਦਿਨ ਹੀ ਕਰੀਬਨ ਚਾਰ ਸੌਦੇ ਹੋ ਚੁੱਕੇ ਹੈ। ਅੱਜ ਕਰੀਬਨ 22 ਤੋਂ 30 ਤੱਕ ਪਸ਼ੂ ਜਿਹੜੇ ਇੱਥੇ ਪਹੁੰਚੇ ਸੀ, ਜਿਹਦੇ ਵਿੱਚ ਮੱਝਾਂ, ਝੋਟੀਆਂ, ਕੱਟੀਆਂ ਆਈਆਂ ਸੀ। ਜਿਵੇਂ ਜਿਵੇਂ ਅੱਗੇ ਅੱਗੇ ਪਤਾ ਲੱਗੇਗਾ, ਉਵੇਂ ਉਵੇਂ ਜਿੱਥੋਂ ਤੱਕ ਸਾਨੂੰ ਫੋਨ ਆਇਆ, ਤਕਰੀਬਨ ਕੱਲ ਸ਼ਾਮ ਨੂੰ ਇੱਕ ਪੋਸਟ ਵਾਇਰਲ ਹੋਇਆ ਸੀ।
ਉਸ ਪੋਸਟ ਤੋਂ ਅੱਗੇ ਦੀ ਅੱਗੇ ਅੱਗੇ ਬਹੁਤ ਜ਼ਿਆਦਾ ਜਿਹੜਾ ਸੀ ਉਹ ਮਤਲਬ ਸਾਰੀ ਰਾਤ ਹੀ ਫੋਨ ਆਉਂਦੇ ਰਹੇ ਵੀ ਲੱਗੇਗੀ, ਨਹੀਂ ਲੱਗੇਗੀ, ਕੀ ਹੋਵੇਗਾ, ਕਿੱਥੇ ਲੱਗੇਗੀ। ਇਹ ਜਿਹੜੀ ਲੋਕੇਸ਼ਨ ਹੈ ਸਾਡੀ ਗੁਰਦੁਆਰਾ ਸਾਹਿਬ ਤੋਂ 1 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਜਿਹੜੀ ਆਪਾਂ ਜ਼ਮੀਨ 'ਚ ਖੜੇ ਆ, ਇਹ 7 ਕਿੱਲੇ ਜ਼ਮੀਨ ਇੱਥੇ ਗੁਰਦੁਆਰਾ ਸਾਹਿਬ ਦੀ ਹੈ। ਇੱਥੇ 8 ਕਿੱਲੇ, 8 ਕਿੱਲੇ ਜ਼ਮੀਨ ਇਹ ਗੁਰਦੁਆਰਾ ਸਾਹਿਬ ਦੀ ਹੈ। ਬਾਕੀ ਲਾਗੇ ਤਾਗੇ ਹੋਰ ਵੀ ਸਾਡੀ ਇੱਥੇ ਕਰੀਬਨ 14 ਤੋਂ 15 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ। ਇੱਥੇ ਇਹ ਮੇਲਾ ਹਰ ਐਤਵਾਰ ਲੱਗਿਆ ਕਰੇਗਾ। ਮੈਂ ਸਾਰੇ ਵਪਾਰੀ ਭਾਈਆਂ ਨੂੰ, ਕਿਸਾਨ ਭਰਾਵਾਂ ਨੂੰ, ਦਲਾਲ ਵੀਰਾਂ ਨੂੰ ਬੇਨਤੀ ਹੈ, ਹਰ ਐਤਵਾਰ ਪਹੁੰਚ ਕੇ ਇਸ ਮੇਲੇ ਦੀ ਆਪਾਂ ਸ਼ੋਭਾ ਵਧਾਈਏ। ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰ ਹੈ, ਉਸ ਦਰ ਦੇ ਘਰੋਂ ਇਸ ਮੰਡੀ ਦਾ ਆਗਾਜ਼ ਹੋਇਆ ਜੀ।
ਸਿੰਘ ਸਾਹਿਬ ਜੀ,
ਸਭ ਤੋਂ ਪਹਿਲਾ ਪ੍ਰਬੰਧ, ਜਦੋਂ ਕੋਈ ਜਿਵੇਂ ਮੰਨ ਲਓ ਕੋਈ ਯੂਪੀ ਤੋਂ ਆਉਂਦਾ ਹੈ ਜਾਂ ਕੋਈ ਮੇਰਠ ਚੋਂ ਆਉਂਦਾ ਹੈ ਵਪਾਰੀ, ਸਭ ਤੋਂ ਪਹਿਲਾਂ ਅਗਲਾ ਰੋਟੀ ਭਾਲਦਾ ਹੈ, ਤਾਂ ਇੱਥੇ ਸਾਡੇ ਕੋਲ ਪ੍ਰਸ਼ਾਦੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੈ। ਦੂਜਾ ਛਾਂ ਦਾ, ਤੀਜਾ ਪਾਣੀ ਦਾ, ਚੌਥਾ ਥਾਂ ਦਾ, ਪੰਜਵਾਂ ਸੇਫਟੀ ਦਾ। ਪਿੰਡ ਨੇੜੇ ਹੈ, ਮਤਲਬ ਸਾਰੇ ਲੋਕ ਜਾਣਕਾਰ ਹੈ। ਸੇਫਟੀ ਦਾ ਪੁਖਤਾ ਮਤਲਬ ਇੱਥੇ ਪ੍ਰਬੰਧ ਹੈ ਵੀ ਕੋਈ ਕਿਸੇ ਪ੍ਰਕਾਰ ਦੀ ਕਿਸੇ ਨੂੰ ਲੁੱਟ ਖੋਹ ਦਾ ਇਸ ਜਿਹਾ ਕੋਈ ਡਰ ਹੀ ਨਹੀਂ ਹੈ। ਵੱਡੀ ਗੱਲ ਹੈ ਉਹ। ਅਗਲੀ ਗੱਲ, ਸਾਡੇ ਕੋਲ ਇੱਥੇ ਹਰੇ ਚਾਰੇ ਦਾ ਵੀ ਪ੍ਰਬੰਧ ਹੈ। ਸਾਡੇ ਕੋਲ ਇੱਥੇ ਜੋ ਜੋ ਜਿਵੇਂ ਜਿਵੇਂ ਲੋੜ ਪਏਗੀ, ਹਰ ਤਰ੍ਹਾਂ ਦਾ ਪ੍ਰਬੰਧ ਹੈ, ਕਿਉਂਕਿ ਸਾਡਾ 15 ਤੋਂ 20 ਸਾਲਾਂ ਦਾ ਇੱਕ ਐਕਸਪੀਰੀਅੰਸ ਹੈ। ਸਾਨੂੰ ਪਤਾ ਹੈ ਵੀ ਮੇਲੇ ਵਿੱਚ ਕੀ ਔਂਕੜਾਂ ਆਉਂਦੀਆਂ ਨੇ, ਕੀ ਕੀ ਸਹੂਲਤਾਂ ਚਾਹੀਦੀਆਂ ਨੇ। ਜਿਵੇਂ ਜਿਵੇਂ ਸਮਾਂ ਲੱਗੇਗਾ, ਅੱਗੇ ਅੱਗੇ ਤੇ ਸ਼ੈੱਡ ਬਣਦੇ ਜਾਣਗੇ। ਬਹੁਤ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਹੋਵੇਗੀ।
ਸਿੰਘ ਸਾਹਿਬ।
BDPO block Baraguda, BDPO block ਔਢਾਂ, ਉਹ ਉਥੋਂ ਦੇ ਐਡੀਸ਼ਨਲ ਚਾਰਜ ਨੇ ਉਹਨਾਂ ਕੋਲ, ਉਹਨਾਂ ਦੀ ਦੇਖ ਰੇਖ ਹੇਠ ਪੰਚਾਇਤੀ ਅਧਿਕਾਰੀ, ਪੰਚਾਇਤ ਅਧਿਕਾਰੀ ਤੇ ਨਾਲ ਬਲਾਕ ਦੇ ਅਧਿਕਾਰੀ ਜਿਹੜੇ ਉਹ ਸਵੇਰ ਦੇ ਇੱਥੋਂ ਪਹੁੰਚੇ ਹੈ ਅਤੇ ਨਾਲ ਇੱਥੇ ਮੁਲਾਜ਼ਮ ਸਾਡੇ ਕੋਲ ਖੜੇ ਵੀ ਹੈ, ਜਿਨ੍ਹਾਂ ਨੇ ਪਰਚੀਆਂ ਕੱਟੀਆਂ ਨੇ ਸਵੇਰ ਦੀਆਂ। ਇੱਥੇ ਸਾਰੀ ਗੱਲਬਾਤ ਹੋਈ ਹੈ। ਉਹ ਸਾਰੇ ਇੱਥੇ ਦੇਖ ਰੇਖ ਵਿੱਚ ਸਾਰਾ ਇਹ ਪ੍ਰੋਗਰਾਮ ਹੁੰਦਾ ਹੈ ਜੀ। ਠੀਕ। ਸਾਡੀ ਬੜੀ ਸਿੱਧੀ ਤੇ ਸਾਦੀ ਜੀ ਹੈ। ਤੁਸੀਂ ਗੂਗਲ ਦੇ ਉੱਤੇ ਜਦੋਂ ਪਿੰਡ ਫੱਗੂ ਭਰਦੇ ਹੋ, PHAGGU, Phaggu ਭਰੋਗੇ ਤਾਂ ਤੁਹਾਨੂੰ ਪਿੰਡ ਫੱਗੂ ਆ ਜਾਓਗੇ ਤੇ ਤੁਹਾਨੂੰ ਅੱਗੇ ਮੇਲਾ ਸਾਹਮਣੇ ਦਿਖ ਜਾਏਗਾ।
ਜੇ ਰਾਤ ਨੂੰ ਰਹਿਣਾ
ਕਾਲਾਂ ਵਾਲੀ ਤੋਂ 14 ਕਿਲੋਮੀਟਰ ਹੈ ਤੇ ਰੋੜੀ ਤੋਂ 11 ਕਿਲੋਮੀਟਰ ਹੈ। ਫੱਗੂ ਤੋਂ ਕੁਰੰਗਾਂ ਵਾਲੀ ਪਾਸੇ 1 ਕਿਲੋਮੀਟਰ ਹੈ। ਰੋਡ ਦੇ ਉੱਤੇ ਜਗ੍ਹਾ ਜਿੱਥੇ ਪਹਿਲਾਂ ਕੰਧ ਕੱਢੀ ਹੋਈ ਹੈ, 8-10 ਸਾਲ ਹੋ ਗਏ, ਉਸ ਜਗ੍ਹਾ ਦੇ ਉੱਤੇ ਮੇਲਾ ਲੱਗਿਆ ਹੈ। ਇਹ ਲੋਕੇਸ਼ਨ ਇਸ ਥਾਂ ਦੀ ਇਹ ਹੈ।
ਬੀਡੀਪੀਓ ਬੜਾਗੁੜਾ ਬਲਾਕ ਦੀ ਤਰਫ ਤੋਂ ਜੀ ਮੇਲਾ ਲੱਗਿਆ ਤੇ ਇਹ 'ਚ ਅੱਜ ਕਈ ਪਸ਼ੂ ਆਏ ਸੀ ਤੇ ਕਈਆਂ ਦਾ ਮੰਨ ਲਓ ਸੌਦਾ ਵੀ ਹੋ ਚੁੱਕਿਆ ਔਰ ਚਾਰ ਪੰਜ ਪਸ਼ੂ ਆਏ, ਸੌਦਾ ਵੀ ਹੋ ਚੁੱਕਿਆ ਯਾਰ।
30-32 ਆਈ ਸੀ।
ਔਰ 30-32 ਲਗਭਗ ਪਸ਼ੂ ਆਏ ਸੀਗੇ ਤਕਰੀਬਨ। ਤੇ ਪ੍ਰਬੰਧ ਜੀ ਇੱਥੇ ਪਾਣੀ ਦਾ ਬਿਲਕੁਲ ਠੀਕ ਪ੍ਰਬੰਧ ਹੈ, ਹਰੇ ਚਾਰੇ ਦਾ ਵੀ ਬਿਲਕੁਲ, ਔਰ ਸੇਫ ਛਾਂ ਦਾ ਵੀ ਬਿਲਕੁਲ ਵਧੀਆ ਪ੍ਰਬੰਧ ਹੈ ਜੀ, ਔਰ ਲੰਗਰ ਦਾ ਵੀ ਬਹੁਤ ਅੱਛਾ ਪ੍ਰਬੰਧ ਹੈ ਜੀ।
ਕਾ ਸਿੰਘ ਹੈ ਜੀ, ਪਿੰਡ ਬੋਹਾ ਜੀ। ਮੈਂ ਝੋਟੀ ਲਿਆ ਸੀ, ਝੋਟੀ ਮੇਰੀ 25,000 ਦੀ ਵਿਕੀ ਹੈ ਜੀ। ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ, ਰਹਿਣ ਦਾ, ਬਹਿਣ ਦਾ ਸਾਰਾ ਪ੍ਰਬੰਧ ਹੈ ਜੀ, ਖਾਣ ਪੀਣ ਦਾ। ਪਸ਼ੂ ਲਿਆ ਸੀ।
ਇਹ ਤੋਂ ਪਹਿਲਾਂ ਤੁਸੀਂ ਵਧੀਆ ਪ੍ਰਬੰਧ ਇੱਥੇ?
ਇੱਥੇ ਬਾਹਲਾ ਵਧੀਆ ਜੀ, ਉੱਥੇ ਤਾਂ ਚਾਹ ਵੀ ਨਹੀਂ ਪੁੱਛੀ, ਪਾਣੀ ਵੀ ਨਹੀਂ ਪੁੱਛਿਆ ਜੀ ਕਿਸੇ ਨੇ।
ਇੱਥੇ ਚਾਹ ਪਾਣੀ ਦੇ ਵਧੀਆ ਪ੍ਰਬੰਧ?
ਇੱਥੇ ਜਲੇਬੀਆਂ ਨਾਲ ਵੀ ਰੱਜ ਲਈ ਜੀ ਅਸੀਂ।
ਠੀਕ।
ਜੀ। ਪਿੰਡ ਸਾਡਾ ਫੱਗੂ ਹੈ ਜੀ ਤੇ ਤੜਕੇ ਸੁਬਹ ਹੀ ਆਉਣ ਸਾਰ ਮੁਰਾਦਾਬਾਦ ਤੋਂ ਵਪਾਰੀ ਆਏ ਸੀ, ਉਹਨਾਂ ਨੇ ਮੱਝ ਆਪਾਂ ਤੋਂ ਖਰੀਦ ਲਈ ਜੀ। ਚੰਗੀ ਮੱਝ ਸੀ, ਵਧੀਆ, ਪੂਰੇ ਲੱਖ ਰੁਪਏ ਦਾ ਸੌਦਾ ਹੋਇਆ ਜੀ।
ਮੈਂ ਗੇੜਾ ਭਰਨ ਜਾ ਕੇ
ਜੀ ਵਧੀਆ ਆਉਣ ਸਾਰ ਸੌਦਾ ਹੋ ਗਿਆ, ਵਧੀਆ ਗਾਹਕ ਸੀਗੇ ਜੀ।
ਨਗਦ?
ਨਗਦ ਕੈਸ਼ ਜੀ, ਹਾਂਜੀ, ਨਗਦ ਕੈਸ਼ ਹੋ ਗਿਆ ਜੀ।
ਹੋਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪਸ਼ੂ ਵਪਾਰੀਆਂ ਨੂੰ ਕਿ ਇੱਥੇ ਕਿਹੋ ਜਿਹੇ ਪ੍ਰਬੰਧ ਨੇ ਤੇ ਜਿਵੇਂ ਪਿਛਲੇ ਕੁਝ ਸਮੇਂ ਤੋਂ ਮੰਡੀ ਬੰਦ ਹੋ ਗਈ ਸੀ, ਦੁਬਾਰਾ ਫਿਰ ਚਾਲੂ ਹੋਈ ਹੈ, ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ, ਵੱਧ ਤੋਂ ਵੱਧ ਆਓ ਜੀ, ਵੇਚਣ ਵਾਲੇ ਵੀ ਆਓ, ਖਰੀਦਣ ਵਾਲੇ ਵੀ ਆਓ ਜੀ। ਵਧੀਆ ਪ੍ਰਬੰਧ ਹੈ, ਕੋਈ ਦਿੱਕਤ ਨਹੀਂ ਜੀ। ਪਸ਼ੂ ਆਉਣ ਸਾਰ ਵਿਕਦਾ ਜੀ, ਵਧੀਆ ਮੁੱਲ ਤੇ ਵਿਕਦਾ ਜੀ।